ਕਿੰਨੇ ਬੱਚੇ?
ਉਹਨਾਂ ਨੂੰ ਗਿਣਤੀ ਦੱਸ।
ਹਾਂ ਬਈ, ਵੀਡੀਓ ਦੇਖੀ ਸੀ?
ਕਿਹੜੀ ਜੀ?
ਉਹ ਮੈਂ ਤੂੰ ਕਿਹਾ ਸੀ ਤੁਹਾਨੂੰ। ਓਏ ਹੋਏ ਹੋਏ ਹੋਏ, ਮਰ ਜਾਓ।
Wave your hands.
ਮੈਂ ਆਈ ਕੀਤਾ ਸੀ।
ਕਿੱਥੇ ਆ? ਹਾਂ।
ਮੁੰਡਿਓ, ਭੱਜ ਕੇ ਗਾਂਹ ਹੋਵੋ।
ਹਾਂਜੀ, ਕੇਵਲ ਧਾਲੀਵਾਲ ਤਾਂ ਮੈਨੂੰ ਬਹੁਤ ਕਰੀਬੀ ਰਹੇ ਹੈਗੇ।
ਸਭਾ ਰਜਿਸਟਰਡ ਮੋਗਾ ਦੇ ਸਾਰੇ ਮੈਂਬਰਾਂ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ, ਨਿੱਘਾ ਸਵਾਗਤ ਹੈ ਜੀ ਤੁਹਾਡਾ ਸਭ ਦਾ। ਤੁਹਾਡੀ ਮੌਜੂਦਗੀ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਅੱਜ ਅਸੀਂ ਸਾਰੇ ਇੱਥੇ ਨਾਟਕ ਮੰਚਨ ਦੇ ਲਈ ਇਕੱਠੇ ਹੋਏ ਹਾਂ ਦੇਖਣ ਦੇ ਲਈ, ਜਿਹੜਾ ਕਿ ਬਹੁਤ ਹੀ ਸਤਿਕਾਰਯੋਗ ਡਾਕਟਰ ਸਾਹਿਬ ਸਿੰਘ ਜੀ ਦੁਆਰਾ ਪੇਸ਼ ਕੀਤਾ ਜਾਵੇਗਾ। ਸਿਰਜਣਾ ਦੀ ਜਾਗੋ ਨੇ ਅਜਿਹਾ ਜਗਾਇਆ ਹੈ, ਸਿਰਜਣਾ ਦੀ ਜਾਗੋ ਨੇ ਅਜਿਹਾ ਜਗਾਇਆ ਹੈ, ਹਰ ਵਰਗ ਦਾ ਦਰਸ਼ਕ ਚੱਲ ਕੇ ਅੱਜ ਨਾਟਕ ਦੇਖਣ ਆਇਆ ਹੈ। ਹਰ ਵਰਗ ਦਾ ਦਰਸ਼ਕ ਅੱਜ ਚੱਲ ਕੇ ਨਾਟਕ ਦੇਖਣ ਆਇਆ ਹੈ। ਆਪਦੇ ਲਈ ਜ਼ੋਰਦਾਰ ਤਾੜੀਆਂ ਲਗਾ ਦਿਓ ਜੀ।
ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਦੋਂ ਵੀ ਕਦੇ ਮੌਕਾ ਮਿਲਦਾ ਤੇ ਮੈਂ ਆਪਣੀਆਂ ਜਿਹੜੀਆਂ ਸਵੈ ਰਚਨਾਵਾਂ ਮੈਂ ਸੁਣਾਉਣ ਦੀ ਕੋਸ਼ਿਸ਼ ਕਰਦਾ ਵਾਂ। ਤੇ ਅੱਜ ਇਸ ਮੌਕੇ ਤੇ ਮੈਂ ਹੁਣੇ ਥੋੜ੍ਹੇ ਟਾਈਮ ਪਹਿਲਾਂ ਮੈਂ ਇੱਕ ਕਵਿਤਾ ਲਿਖੀ ਹੈ, ਜੇ ਤੁਹਾਨੂੰ ਪਸੰਦ ਆਈ ਤਾਂ ਤੁਸੀਂ ਉਹਦੇ ਤੇ ਜਿਹੜੀ ਤਾੜੀਆਂ ਉਹ ਵਜਾ ਕੇ ਮੇਰੀ ਹੌਸਲਾ ਅਫਜ਼ਾਈ ਕਰ ਸਕਦੇ ਹੋ। ਮੈਂ ਸ਼ੁਰੂ ਕਰਨ ਲੱਗਿਆ ਕਿ ਇਹ ਕਵਿਤਾ ਇਉਂ ਹੈ: ਸਾਡੇ ਆਏ ਨੇ ਮਹਿਮਾਨ, ਜਿਨ੍ਹਾਂ ਦਾ ਦਿਲੋਂ ਸਤਿਕਾਰ ਏ, ਫੈਲੇ ਚਹਿਲ ਪਹਿਲ, ਆਈ ਹੋਈ ਬਹਾਰ ਏ।
ਖੁਸ਼ੀ ਨਾਲ ਬੈਠੇ ਸਾਰੇ, ਸਭ ਨੂੰ ਚੜ੍ਹਿਆ ਚਾਅ ਏ। ਜਿਸ ਪਾਸੇ ਵੇਖਾਂ ਸੁੰਦਰਤਾ ਹੀ ਜਾਪਦੀ, ਬਸ ਦੇਖਾਂ ਡਾਕਟਰ ਸਾਹਿਬ ਨੂੰ, ਬਸ ਨਿਗਾਹ ਇਹ ਭਾਲਦੀ। ਆਏ ਬੜੇ ਸੋਹਣੇ ਸੱਜਣ ਅਤੇ ਆਏ ਡਾਕਟਰ ਸਰਬਜੀਤ ਕੌਰ ਬਰਾੜ ਨੇ, ਜੋੜੀ ਰੱਖਿਆ ਸਭਾ ਨਾਲ ਸਾਹਿਤ ਦੇ ਇਸ ਪਿਆਰ ਨੇ। ਸੱਜੇ ਖੱਬੇ ਝਾਕਾਂ ਤਾਂ ਬੈਠੇ ਸਾਰੇ ਬੜੇ ਬੇਮਿਸਾਲ ਨੇ, ਦੇਖਣ ਲਈ ਲੱਛੂ ਕਬਾੜੀਆ ਇੱਥੇ ਸਾਰੇ ਹੀ ਤਿਆਰ ਨੇ। ਜੇ ਹੋਵੇ ਤਾਂ ਹਨੇਰਾ ਤਾਂ ਕੈਪਟਨ ਜਸਵੰਤ ਸਿੰਘ ਰੌਸ਼ਨਦਾਨ ਦੇ ਵਾਂਗ ਨੇ, ਜੇ ਪਵੇ ਲੋੜ ਤਾਂ ਇਹੀ ਸਾਡੀ ਮਿਸਾਲ ਨੇ। ਜ਼ਿਆਦਾ ਆਖਣ ਦੀ ਜੇ ਮੈਂ ਕੋਸ਼ਿਸ਼ ਕਰਾਂ, ਸਾਰੇ ਮੈਂਬਰ ਹੀ ਮਿਹਨਤੀ ਅਤੇ ਅਨੋਖੇ ਨੇ। ਹਰ ਬੱਚੇ ਨੂੰ ਅੱਗੇ ਵਧਣ ਦਾ ਦਿੰਦੇ ਇਹ ਮੌਕਾ ਨੇ। ਸੱਭਿਆਚਾਰ ਸੰਭਾਲੀ ਰੱਖਿਆ ਹਮੇਸ਼ਾ ਹੀ ਇਹਨਾਂ ਨੇ, ਮਿਲਵਰਤਨ ਨਾਲ ਰਹਿਣ ਦਾ ਸੰਦੇਸ਼ਾ ਦਿੱਤਾ ਨੇ। ਉਮੀਦ ਹੈ ਤੁਹਾਨੂੰ ਮੇਰੀਆਂ ਪੰਕਤੀਆਂ ਪਸੰਦ ਆਉਣਗੀਆਂ।
ਸਭਾ ਨਾਲ ਜੁੜੇ ਹੋਏ ਹੈ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਵਿਸਾਖਾ ਸਿੰਘ ਹੈ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁੱਟਰ ਬੁਆਏਜ਼ ਦਾ ਵਿਦਿਆਰਥੀ ਹਾਂ ਤੇ ਅੱਜ ਮੈਂ ਤੁਹਾਡੇ ਨਾਲ ਇਸ ਮੌਕੇ ਤੇ ਗੱਲਬਾਤ ਕਰਨ ਜਾ ਰਿਹਾ ਹਾਂ ਕਿ ਲੜਕੀਆਂ ਨੂੰ ਬਰਾਬਰ ਅਧਿਕਾਰ ਦੇਣੇ ਚਾਹੀਦੇ ਆ ਜਾਂ ਨਹੀਂ। ਇਹ ਗੱਲ ਬਿਲਕੁਲ ਸਹੀ ਹੈ ਕਿ ਲੜਕੀਆਂ ਨੂੰ ਬਰਾਬਰ ਅਧਿਕਾਰ ਦੇਣੇ ਹੀ ਚਾਹੀਦੇ ਨੇ, ਕਿਉਂਕਿ ਜੇਕਰ ਲੜਕੀਆਂ ਨੂੰ ਬਰਾਬਰ ਅਧਿਕਾਰ ਮਿਲਣਗੇ, ਉਹਨਾਂ ਨੂੰ ਪੜ੍ਹਾਈ ਦਿੱਤੀ ਜਾਵੇਗੀ, ਉਹਨਾਂ ਨੂੰ ਪੜ੍ਹਾਈ ਦੇਣ ਦਾ ਜਿਹੜਾ ਹੱਕ ਦਿੱਤਾ ਜਾਏਗਾ, ਤਾਂ ਸਾਡੇ ਦੇਸ਼ ਦੇ ਵਿੱਚ ਪੜ੍ਹੇ ਲਿਖੇ ਲੋਕ ਜ਼ਿਆਦਾ ਹੋ ਜਾਣਗੇ ਤੇ ਸਾਡਾ ਜਿਹੜਾ ਦੇਸ਼ ਦਾ ਲੈਵਲ ਆ ਉਹ ਹਾਈ ਹੋ ਜਾਵੇਗਾ। ਬਾਕੀ ਪਿੱਛੇ ਜੇਕਰ ਅਸੀਂ ਪਿਛਲੇ ਜ਼ਮਾਨੇ ਵਿੱਚ ਨਿਗਾਹ ਮਾਰੀਏ ਤਾਂ ਲੜਕੀਆਂ ਨਾਲ ਜਿਹੜੇ ਬਹੁਤ ਜ਼ਿਆਦਾ ਅੱਤਿਆਚਾਰ ਹੋਏ ਨੇ, ਤਾਂ ਹੁਣ ਲੜਕੀਆਂ ਨੂੰ ਆ ਜਿਹੜਾ ਬਰਾਬਰ ਅਧਿਕਾਰ ਮਿਲਣੇ ਜ਼ਰੂਰ ਚਾਹੀਦੇ ਨੇ, ਕਿਉਂਕਿ ਪਿਛਲੇ ਜ਼ਮਾਨੇ 'ਚ ਜੇਕਰ ਆਪਾਂ ਨਿਗਾਹ ਮਾਰੀਏ ਤਾਂ ਜਿਵੇਂ ਕਿ ਸਤੀ ਪ੍ਰਥਾ, ਬਾਲ ਵਿਆਹ, ਪਰਦਾ ਪ੍ਰਥਾ, ਇਹੋ ਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਪ੍ਰਥਾਵਾਂ, ਉਹਨਾਂ ਦਾ ਜਿਹੜਾ ਕਿ ਲੜਕੀਆਂ ਸ਼ਿਕਾਰ ਹੋ ਚੁੱਕੀਆਂ। ਜਿਵੇਂ ਕਿ ਸਤੀ ਪ੍ਰਥਾ ਕੀ ਹੁੰਦੀ ਹੈ ਕਿ ਜਦੋਂ ਲੜਕੀ ਦਾ ਜਿਹੜਾ ਕਿ ਪਤੀ, ਇਸਤਰੀ ਦਾ ਪਤੀ ਮਰ ਜਾਵੇ ਤਾਂ ਉਹਨੂੰ ਉਹਦੇ ਨਾਲ ਹੀ ਜਿੰਦਾ ਜਲਾ ਦਿੱਤਾ ਜਾਂਦਾ ਸੀ। ਇੰਨੇ ਮਤਲਬ ਕਿ ਘਟੀਆ ਜਿਹੜੇ ਕਿ ਇਹ ਹਾਨੀਆਂ ਉਹਨਾਂ ਤੇ ਜਿਹੜੀਆਂ ਹੁੰਦੀਆਂ ਸੀ ਉਹਨਾਂ ਨੂੰ, ਤੇ ਅੱਤਿਆਚਾਰ ਹੁੰਦੇ ਸੀ ਉਹਨਾਂ ਤੇ। ਤੇ ਹੁਣ ਜੇਕਰ ਅਸੀਂ ਉਹਨਾਂ ਨੂੰ ਬਰਾਬਰ ਅਧਿਕਾਰ ਦੇ ਦਈਏ, ਪੜ੍ਹਾਈ ਦਾ ਅਧਿਕਾਰ ਦੇ ਦਈਏ, ਤਾਂ ਹੁਣ ਮਤਲਬ ਕਿ ਜਿਹੜੀਆਂ ਲੜਕੀਆਂ ਵੀ ਕਿਸੇ ਨਾਲੋਂ ਘੱਟ ਨਹੀਂ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਕਿ ਜੇਕਰ ਅੱਜ ਕੱਲ੍ਹ ਲੜਕੇ ਜ਼ਿਆਦਾ ਕਰਦੇ ਨੇ ਕੰਮ ਤਾਂ ਉਹ ਨਹੀਂ ਕਰ ਸਕਦੇ, ਨਹੀਂ। ਲੇਕਿਨ ਸਾਡੇ ਸੰਵਿਧਾਨ ਦੇ ਵਿੱਚ ਜਿਹੜੇ ਕਿ ਮੌਲਿਕ ਅਧਿਕਾਰ ਦੇ ਵਿੱਚ ਦਰਜ ਹੈ ਸਮਾਨਤਾ ਦਾ ਅਧਿਕਾਰ, ਤਾਂ ਜੇ ਫਿਰ ਲੜਕੀਆਂ ਨੂੰ ਲੱਗੇਗਾ ਕਿ ਸਾਨੂੰ ਸਮਾਨ ਨਹੀਂ ਸਮਝਿਆ ਜਾਂਦਾ ਤੇ ਇੱਕ ਸੁਤੰਤਰਤਾ ਅਧਿਕਾਰ ਤੇ ਉਹਨਾਂ ਨੂੰ ਮਤਲਬ ਕਿ ਜਿਹੜੀ ਆਜ਼ਾਦੀ ਹੈ ਜਿਹੜੀ ਪੂਰੀ ਨਹੀਂ ਮਿਲੀ, ਉਹਨਾਂ ਨੂੰ ਇੰਜ ਲੱਗੇਗਾ, ਫਿਰ ਇਹਦਾ ਮਤਲਬ ਅਸੀਂ ਜਿਹੜਾ ਸੰਵਿਧਾਨ ਦੀ ਉਲੰਘਣਾ ਕਰ ਚੁੱਕੇ ਹੋਵਾਂਗੇ। ਦੇਖੋ, ਜੇਕਰ ਲੜਕੀਆਂ ਨੂੰ ਵੀ ਮੈਦਾਨ ਦੇ ਵਿੱਚ ਉਤਾਰ ਦਿੱਤਾ ਜਾਵੇ ਤਾਂ ਉਹ ਵੀ ਸਾਡੇ ਦੇਸ਼ ਨੂੰ ਬਹੁਤ ਹਾਈ ਲੈਵਲ ਤੱਕ ਲੈ ਜਾਣਗੇ। ਜਿਵੇਂ ਕਿ ਪਹਿਲਾਂ ਹੀ ਤੁਹਾਨੂੰ ਮੈਂ ਕੁਝ ਕੁ ਨਾਂ ਦੱਸ ਦਿੰਦਾ, ਜਿਵੇਂ ਕਿ ਬਚੇਂਦਰੀ ਪਾਲ ਤੇ ਆਪਣੇ ਕਲਪਨਾ ਚਾਵਲਾ, ਪੀਟੀ ਊਸ਼ਾ, ਇਹੋ ਜਿਹੀਆਂ ਬਹੁਤ ਲੜਕੀਆਂ ਨੇ ਸਾਡੇ ਦੇਸ਼ ਦਾ ਪਹਿਲਾਂ ਹੀ ਬਹੁਤ ਮਾਣ ਵਧਾਇਆ। ਜੇਕਰ ਸਾਡੇ ਹੋਰ ਵੀ ਦੇਸ਼ ਦੀ ਹੁਣ ਦੀ ਪੀੜ੍ਹੀ ਦੀਆਂ ਲੜਕੀਆਂ ਮੈਦਾਨ 'ਚ ਉਤਾਰ ਦਈਏ ਤਾਂ ਸਾਡਾ ਦੇਸ਼ ਆ ਜਿਹੜਾ ਉਹ ਬਹੁਤ ਹਾਈ ਲੈਵਲ ਤੱਕ ਪਹੁੰਚ ਜਾਵੇਗਾ। ਇਸ ਲਈ ਸਾਨੂੰ ਲੜਕੀਆਂ ਨੂੰ ਬਰਾਬਰ ਸਮਝਣਾ ਚਾਹੀਦਾ ਤੇ ਉਹਨਾਂ ਨੂੰ ਵੀ ਜਿਹੜਾ ਕਿ ਪੂਰੇ ਅਧਿਕਾਰ ਦਿੱਤੇ ਜਾਣੇ ਚਾਹੀਦੇ ਹਨ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਇੱਥੇ ਅਸੀਂ ਇਕੱਤਰ ਹੋਏ ਹਾਂ ਰੰਗ ਮੰਚ ਤੇ ਥੀਏਟਰ ਨੂੰ ਉੱਚਾ ਚੱਕਣ ਲਈ ਨਾਟਕ ਮੰਚਨ ਤੇ, ਜਿਸ ਦੇ ਲੇਖਕ ਨਿਰਦੇਸ਼ਕ ਡਾਕਟਰ ਸਾਹਿਬ ਸਿੰਘ, ਉਹਨਾਂ ਦੇ ਬਹੁਤ ਹੀ ਮਸ਼ਹੂਰ ਤੇ ਦੇਸਾਂ ਵਿਦੇਸਾਂ ਵਿੱਚ ਧੂਮਾਂ ਪਾ ਚੁੱਕੇ ਨਾਟਕ ਲੱਛੂ ਕਬਾੜੀਆ ਦੇ ਮੰਚਨ ਤੇ ਅਸੀਂ ਇਕੱਠੇ ਹੋਏ ਹਾਂ। ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਜਿਹੜੇ ਸਾਡੇ ਦਰਮਿਆਨ ਇੱਥੇ ਪਹੁੰਚੇ ਹੋ। ਬਹੁਤ ਹੀ ਮਹਾਨ ਸ਼ਖਸੀਅਤਾਂ ਜਿਹੜੀਆਂ ਸਾਡੇ ਵਿਚਕਾਰ ਹਾਜ਼ਰ ਨੇ ਤੇ ਬਹੁਤ ਧੰਨਵਾਦ ਜਿਹੜੇ ਬੱਚੇ ਸਟੂਡੈਂਟ ਸਾਡੇ ਨਾਲ ਜੁੜੇ ਨੇ ਤੇ ਕਾਫੀ ਜਿਹੜੇ ਪਿੰਡਾਂ ਸ਼ਹਿਰਾਂ ਤੋਂ ਹਰ ਵਰਗ ਜਿਹੜਾ ਹੈਗਾ ਹੈ, ਸਾਹਿਤ ਨਾਲ ਉਹ ਜੁੜਿਆ ਹੈ। ਤੁਹਾਡਾ ਸਭ ਦਾ ਇੱਥੇ ਪਹੁੰਚਣ ਤੇ ਜੀਓ ਆਇਆਂ।
ਐਜੂਕੇਸ਼ਨ ਤੋਂ ਮੈਡਮ ਕਾਜਲ ਕਪੂਰ ਜੀ ਸਾਡੇ ਦਰਮਿਆਨ ਹਾਜ਼ਰ ਨੇ, ਮੈਡਮ ਭਵਦੀਪ ਕੋਹਲੀ, ਹਰਜਿੰਦਰ ਗਿੱਲ ਵੀਰ ਜੀ ਘੋਲੀਆ ਕਲੱਬ ਤੋਂ ਆਏ ਨੇ। ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਹੈ। ਤੇ ਸਾਡੇ ਦਰਮਿਆਨ ਭਾਸ਼ਾ ਵਿਭਾਗ ਜ਼ਿਲ੍ਹਾ ਭਾਸ਼ਾ ਅਫਸਰ ਡਾਕਟਰ ਅਜੀਤਪਾਲ ਜਟਾਣਾ ਜੀ ਸਾਡੇ ਦਰਮਿਆਨ ਨੇ। ਨਾਟਕਕਾਰ ਮੋਹੀ ਅਮਰਜੀਤ ਸਿੰਘ ਜੀ, ਇਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਤੁਹਾਡਾ ਸਭ ਦਾ ਇੱਥੇ ਆਇਆਂ ਤੇ ਬਹੁਤ ਬਹੁਤ ਧੰਨਵਾਦ ਅਤੇ ਜੀ ਆਇਆਂ ਨੂੰ। ਹੁਣ ਮੈਂ ਬੇਨਤੀ ਕਰਦੀ ਹਾਂ ਗੁਰਮੇਲ ਸਿੰਘ ਬੋਡੇ ਸਰ ਜੀ ਨੂੰ ਕਿ ਉਹ ਆਉਣ ਤੇ ਤੁਹਾਡੇ ਨਾਲ ਆਪਣੇ ਦੋ ਸ਼ਬਦ ਸਾਂਝੇ ਕਰਨ।
ਬਹੁਤ ਹੀ ਸਤਿਕਾਰਯੋਗ ਸਿਰਜਣਾ ਸੰਵਾਦ ਸਭਾ ਰਜਿਸਟਰਡ ਮੋਗਾ, ਜਿਨ੍ਹਾਂ ਦੇ ਉੱਦਮ ਨਾਲ ਅਸੀਂ ਇੱਥੇ ਸਾਰੇ ਬਹੁਤ ਹੀ ਬੌਧਿਕ ਪੱਖੋਂ ਚੇਤਨ ਲੋਕ, ਵਿਦਵਾਨ ਲੋਕ ਜੁੜ ਬੈਠੇ ਹੈ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਜਿਹੜਾ ਆਮ ਤੌਰ ਤੇ ਜਿਹੜੀਆਂ ਕੋਈ ਸੰਸਥਾਵਾਂ ਹੈ, ਉਹ ਨਾਟਕ ਕਰਵਾਉਂਦੀਆਂ ਹੈ। ਮੋਗੇ ਦੀ ਧਰਤੀ ਵਿੱਚ ਇਹ ਪਹਿਲੀ ਵਾਰੀ ਹੈ ਕਿ ਸਾਡੀਆਂ ਬੇਟੀਆਂ ਦੀ, ਸਾਡੀਆਂ ਧੀਆਂ ਦੀ ਬਣਾਈ ਹੋਈ ਸਿਰਜਣਾ ਸੰਵਾਦ ਸਭਾ, ਜਿਨ੍ਹਾਂ ਦੇ ਜਿਹੜੇ ਪ੍ਰਧਾਨ ਨੇ ਉਹ ਡਾਕਟਰ ਸਰਬਜੀਤ ਕੌਰ ਜੀ, ਜਿਨ੍ਹਾਂ ਦਾ ਸੰਨੀ ਬਰਾੜ ਹਸਪੀਟਲ ਹੈ, ਤੇ ਪਰਮਿੰਦਰ ਜੀ ਤੇ ਅੰਜਨਾ ਜੀ ਜਾਂ ਹੋਰ ਜਿੰਨੇ ਵੀ ਅਹੁਦੇਦਾਰ ਨੇ, ਇਹ ਸਾਰੇ ਇਹਨਾਂ ਨੇ ਨਾਟਕ ਕਰਵਾਇਆ ਹੈ। ਅਸੀਂ ਸਿਰਫ ਨਾਲ ਸਹਿਯੋਗ ਦਿੱਤਾ ਹੈ। ਉਹ ਸਹਿਯੋਗ ਦੇ ਵਿੱਚ ਡਾਕਟਰ ਹਰਨੇਕ ਸਿੰਘ ਜੀ ਰੋਡੇ, ਜਿਹੜੇ ਕਿ ਇਸ ਪੈਲਸ ਦੇ ਮਾਲਕ ਨੇ, ਇਹਨਾਂ ਨੇ ਇਸ ਉਸਾਰੂ ਸੋਚ ਨੂੰ ਅੱਗੇ ਲਿਜਾਣ ਲਈ ਜਿਹੜਾ ਸਾਡੇ ਬਹੁਤ ਹੀ ਪਿਆਰੇ ਮਿੱਤਰ, ਬਹੁਤ ਹੀ ਕੌਮਾਂਤਰੀ ਸ਼ਖਸੀਅਤ ਡਾਕਟਰ ਜੈਰਾਮ ਜੀ ਕੱਕੜ ਅਤੇ ਸਾਰੇ ਹੀ ਜਿਹੜੇ ਇੱਥੇ ਪਧਾਰੇ ਨੇ, ਸਾਡੇ ਜਿੰਨਿਆਂ ਵੀ ਤੁਸੀਂ ਆਏ ਹੈ, ਸਾਡੀਆਂ ਪਲਕਾਂ ਤੁਹਾਨੂੰ ਸਵਾਗਤ ਕਰਦੀਆਂ ਨੇ। ਤੁਹਾਡਾ ਹਰ ਕਦਮ ਸਾਡੇ ਸਿਰ ਮੱਥੇ। ਤੇ ਮੈਂ ਇਹੀ ਕਹਿ ਰਿਹਾ ਕਿ ਅੱਜ ਤੋਂ 1.5 ਸਾਲ ਪਹਿਲਾਂ ਡਾਕਟਰ ਸਰਬਜੀਤ ਕੌਰ ਜੀ ਦੇ ਉੱਦਮ ਨਾਲ ਕੁਝ ਬੌਧਿਕ ਪੱਖੋਂ ਚੇਤੰਨ ਬੇਟੀਆਂ ਨੇ, ਜਿਹੜੀਆਂ ਇਹ ਚਾਹੁੰਦੀਆਂ ਨੇ ਕਿ ਸਮਾਜ ਵਧੀਆ ਹੋਵੇ, ਸਮਾਜ ਦੀ ਸੋਚ ਔਰਤਾਂ ਪ੍ਰਤੀ ਬਦਲੇ, ਇਹ ਸੰਕਲਪ ਲੈ ਕੇ ਚੱਲੀਆਂ ਨੇ। ਅਤੇ ਇਹਨਾਂ ਨੇ ਇਸ ਤੋਂ ਪਹਿਲਾਂ ਦਸੰਬਰ ਮਹੀਨੇ ਇੱਕ ਬੱਚਿਆਂ ਨੂੰ ਸਾਹਿਤ ਨਾਲ ਜੋੜਨ ਲਈ ਉਹਨਾਂ ਤੋਂ ਕਹਾਣੀਆਂ, ਕਵਿਤਾਵਾਂ, ਪ੍ਰਾਇਮਰੀ, ਮਿਡਲ, ਹਾਈ, ਪਲੱਸ 2 ਤੱਕ ਦਾ ਜਿਹੜੇ ਮੁਕਾਬਲੇ ਹੈ, ਉਹ ਦਸੰਬਰ ਮਹੀਨੇ ਆਯੋਜਿਤ ਕਰਵਾਏ ਅਤੇ ਉਹਨਾਂ ਵਿੱਚੋਂ ਕਿੰਨੇ ਹੀ ਬਾਲ ਲੇਖਕ ਜਿਹੜੀਆਂ ਹੈਗੀਆਂ ਸੀ, ਕਿਉਂਕਿ ਬਾਲ ਲੇਖਕ ਆਪ ਆਪ ਲਿਖਣ ਲੱਗੇ ਨੇ ਤੇ ਕਿਉਂਕਿ ਸਾਡੇ ਸਾਹਿਤ ਦੇ ਵਿੱਚ ਬਾਲ ਸਾਹਿਤ ਦੀ ਬਹੁਤ ਘਾਟ ਹੈ, ਇਹ ਇੱਕ ਇਹਨਾਂ ਦਾ ਬਹੁਤ ਤਕੜਾ ਉੱਦਮ ਹੈ। ਅਤੇ ਇਸ ਤੋਂ ਇਲਾਵਾ ਡਾਕਟਰ ਸਰਬਜੀਤ ਕੌਰ ਜੀ ਬਰਾੜ, ਜਿਹੜੇ ਕਿ ਬਿਰਧ ਆਸ਼ਰਮਾਂ ਵਿੱਚ ਜਾਂ ਜਿਹੜੇ ਗਰੀਬ ਬੱਚੇ ਹੈ, ਉਹਨਾਂ ਦੀ ਸੇਵਾ ਲਈ ਸਮਰਪਿਤ ਹੈ। ਆਪਣੇ ਜਿਹੜਾ ਡਾਕਟਰ ਵਰਗੇ ਇੱਕ 24 ਘੰਟੇ ਹਾਜ਼ਰ ਰਹਿਣ ਵਾਲੇ ਕਿੱਤੇ ਵਿੱਚੋਂ ਟਾਈਮ ਕੱਢ ਕੇ ਵੱਖ-ਵੱਖ ਅਦਾਰਿਆਂ ਨੂੰ ਸਮਾਂ ਦੇਣਾ ਤੇ ਏਡੀ ਵੱਡੀ ਸਭਾ ਜਿਹੜੀ ਕਿ 4-5 ਜ਼ਿਲ੍ਹਿਆਂ ਵਿੱਚ ਸਰਗਰਮ ਹੈ, ਉਹਨਾਂ ਨੂੰ ਚਲਾਉਣਾ, ਉੱਥੇ ਲੋਕਾਂ ਨੂੰ ਬੌਧਿਕ ਚੇਤਨਤਾ ਦੇਣ ਲਈ ਪ੍ਰੋਗਰਾਮ ਕਰਵਾਉਣੇ।
ਘੋਲੀਆ ਵੀਰ ਜੀ, ਸਰਪੰਚ ਏਕਮਪ੍ਰੀਤ ਸਿੰਘ ਘੋਲੀਆ ਇਹ ਪਹੁੰਚੇ ਨੇ। ਬਲਵਿੰਦਰ ਸਿੰਘ ਬਰਾੜ ਮੋਗਾ ਤੋਂ ਉਹਨਾਂ ਦੇ ਪਰਿਵਾਰ ਸਮੇਤ ਪਹੁੰਚੇ ਨੇ। ਤਰਸੇਮ ਸਿੰਘ ਗੋਪਿਕਾ ਤੇ ਲੇਖਕ ਵਿਚਾਰ ਮੰਚ ਟੀਮ ਨਿਹਾਲ ਸਿੰਘ ਵਾਲਾ ਅੱਜ ਪਹੁੰਚੇ ਨੇ ਇੱਥੇ ਸਾਡੇ ਦਰਮਿਆਨ। ਗਿਆਨ ਸਿੰਘ DPRO ਤੇ ਜੱਸਲ ਸਰ ਪਹੁੰਚੇ ਨੇ NGO ਤੋਂ। ਤੁਹਾਡਾ ਸਭ ਦਾ ਇੱਥੇ ਆਇਆਂ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਭੈਣ ਕਰਮਜੀਤ ਲੰਡੇਕੇ ਤੋਂ, ਚਰਨਜੀਤ ਗਿੱਲ ਵੀਰ ਜੀ ਸਮਾਲਸਰ ਤੋਂ, ਗੋਤੇਵਾਲਾ ਸਕੂਲ ਦੇ ਸਤਿਕਾਰਤ ਮੈਂਬਰ ਸਾਹਿਬਾਨ, SD school ਦੇ ਬੱਚੇ, ITI ਤੋਂ ਆਏ ਸਾਡੇ ਅਧਿਆਪਕ ਸਾਹਿਬਾਨ ਤੇ ਉਹਨਾਂ ਨਾਲ ਪਹੁੰਚੇ ਬੱਚੇ, ਸਤਪਾਲ ਸਿੰਘ ਜੰਡੂ ਵੀਰ ਜੀ ਤੇ ਮਨਦੀਪ ਕੌਰ ਜੰਡੂ ਮੈਮ। ਤੇ ਤੁਹਾਡਾ ਸਭ ਦਾ, ਜਿੰਨੇ ਵੀ ਤੁਸੀਂ ਇੱਥੇ ਅੱਜ ਪਹੁੰਚੇ ਹੋ ਸਮੇਂ ਚੋਂ ਸਮਾਂ ਕੱਢ ਕੇ, ਤੁਹਾਡਾ ਸਭ ਦਾ, ਜੇ ਮੈਂ ਕਿਸੇ ਦਾ ਨਾਮ ਵੀ ਲੈਣਾ ਭੁੱਲ ਗਈ ਤਾਂ ਇਹ ਮੰਨਿਓ ਕਿ ਮੈਂ ਸਾਰਿਆਂ ਨੂੰ ਆਪਣੀ ਟੀਮ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ ਕਹਿੰਦੀ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਹਾਡਾ ਸਭ ਦਾ ਨਿੱਘਾ ਸਵਾਗਤ ਹੈ ਜੀ। ਤੇ ਹੁਣ ਮੈਂ ਸਿਦਕ ਸਿੱਧੂ ਜੀ ਨੂੰ ਕਹੂੰਗੀ ਕਿ ਉਹ ਆਪਣੀ ਕਵਿਤਾ ਪੇਸ਼ ਕਰਨ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਮੈਂ ਬਹੁਤ ਸਾਰੀਆਂ ਗੱਲਾਂ ਆਪਣੀ ਕਵਿਤਾ ਦੇ ਜ਼ਰੀਏ ਹੀ ਤੁਹਾਡੇ ਨਾਲ ਕਰਾਂਗੀ, ਕਿਉਂਕਿ ਟਾਈਮ ਬਹੁਤ ਘੱਟ ਹੈ। ਕਿ ਮੈਂ ਲਿਖਿਆ, ਕਲਯੁਗ ਨੂੰ ਮੈਂ ਲਫ਼ਜ਼ਾਂ 'ਚ ਤੋਲਦੀ ਆਂ, ਕਲਯੁਗ ਨੂੰ ਮੈਂ ਲਫ਼ਜ਼ਾਂ 'ਚ ਖੋਲ੍ਹਦੀ ਆਂ, ਕੰਨ ਲਾ ਕੇ ਸੁਣਿਓ ਲੋਕੋ, ਮੈਂ ਚੀਕ ਬੋਲਦੀ ਆਂ। ਦੇਖੇ ਦੁਨੀਆ ਦੇ ਰੰਗ ਤਮਾਸ਼ੇ, ਮਨ ਇਹ ਭਰਿਆ ਭਰਿਆ ਏ। ਕਲਯੁਗ ਨੂੰ ਮੈਂ ਕਿਤਾਬੀਂ ਉਤਾਰ ਕੇ ਦਿਲ ਨੂੰ ਖਾਲੀ ਕਰਿਆ ਏ। ਦੁਨੀਆ 'ਚ ਕੌੜੀ ਜ਼ੁਬਾਨ ਨਾਲ ਸੱਚ ਦੀ ਮਿਸ਼ਰੀ ਘੋਲਦੀ ਆਂ, ਕੰਨ ਲਾ ਕੇ ਸੁਣਿਓ ਲੋਕੋ, ਮੈਂ ਚੀਕ ਬੋਲਦੀ ਆਂ। ਲੌਢੇ ਵੇਲੇ ਤੁਰੀ ਜਾਂਦੀ ਇੱਕ ਕੁੜੀ ਦੀ ਗੱਲ ਐ, ਲੋਕੋ ਜ਼ੋਰ ਪਾਓ ਦਿਮਾਗ ਤੇ ਤੇ ਸੋਚੋ ਇਸ ਗੱਲ ਦਾ ਕੀ ਹੱਲ ਐ। ਡਾਕਟਰੀ ਕਰਦੀ ਕੁੜੀ ਨਾਲ ਉਸ ਸ਼ਾਮ ਜੋ ਹੋਇਆ ਸੀ, ਓਏ ਬੰਦਾ ਛੱਡੋ, ਸ਼ਾਇਦ ਉਦੋਂ ਰੱਬ ਵੀ ਖੂਨ ਦੇ ਹੰਝੂ ਰੋਇਆ ਸੀ। ਉਹਨਾਂ ਦਰਿੰਦਿਆਂ ਦੀ ਹਰਕਤ ਨੂੰ ਮੈਂ ਪੈਰਾ ਹੋਣਾ ਮਾੜਾ ਨਹੀਂ, ਉਹਨਾਂ ਦੇ ਦੁੱਖ ਮਾੜੇ ਹੁੰਦੇ ਆ। ਧੀਆਂ ਹੋਣਾ ਮਾੜਾ ਨਹੀਂ, ਉਹਨਾਂ ਦੇ ਦੁੱਖ ਮਾੜੇ ਹੁੰਦੇ ਆ। ਪੁੱਤ ਜਦੋਂ ਕਪੁੱਤ ਹੋ ਜਾਣ ਤਾਂ ਕਿਸਮਤ ਨੇ ਪਰਿਵਾਰ ਉਜਾੜੇ ਹੁੰਦੇ ਆ। ਜਿਨ੍ਹਾਂ ਦੇ ਰੱਬ ਖੋਹ ਲਵੇ ਉਹ ਮਾਪੇ ਟੋਲਦੀ ਆਂ, ਕੰਨ ਲਾ ਕੇ ਸੁਣਿਓ ਲੋਕੋ, ਮੈਂ ਚੀਕ ਬੋਲਦੀ ਆਂ। ਅੱਠਵੀਂ ਤੱਕ ਪਾਸ ਕਰਕੇ ਸਰਕਾਰਾਂ ਨੇ ਬੱਚਿਆਂ ਦੀ ਮੱਤ ਖੋਹ ਲਈ ਆ। ਕੁਝ ਮੁੰਡਿਆਂ ਨੇ ਨਸ਼ਿਆਂ 'ਚ ਵੜ ਕੇ ਮੌਤ ਮੋਹ ਲਈ ਆ। ਪੜ੍ਹਿਆਂ ਲਿਖਿਆਂ ਨੂੰ ਕੰਮ ਨਹੀਂ ਮਿਲਦੇ, ਅੱਧੇ ਆਤਮ ਹੱਤਿਆ।
ਕਰ ਗਿਆ ਤੇ ਜਿਨ੍ਹਾਂ ਭਰਾਵਾਂ ਦੀਆਂ ਇੱਜ਼ਤਾਂ ਰੁਲ ਗਈਆਂ, ਉਹ ਜਿਉਂਦੇ ਜੀ ਮਰ ਗਏ ਆ। ਮੁੰਡਿਆਂ ਬਾਰੇ ਅਕਸਰ ਕੋਈ ਨਹੀਂ ਬੋਲਦਾ, ਪਰ ਮੈਂ ਉਹਨਾਂ ਦੇ ਵੀ ਦੁੱਖ ਤੋਲਦੀ ਆਂ। ਕੰਨ ਲਾ ਕੇ ਸੁਣਿਓ ਲੋਕੋ, ਮੈਂ ਚੀਕ ਬੋਲਦੀ ਆਂ। ਦਰਖਤ ਵੱਢ ਕੇ ਪਾਣੀ ਗੰਧਲਾ ਹੋਇਆ, ਕੁਦਰਤ ਰੂਹ ਤੋਂ ਚੀਕਦੀ ਆ। ਬੀਤੇ ਸਮੇਂ ਨੇ ਝੋਲੀ ਬੜਾ ਕੁਝ ਪਾਇਆ, ਪਰ ਫਿਕਰ ਅੱਜ ਦੀ ਤਰੀਕ ਦੀ ਆ। ਬੱਚਿਆਂ ਦੀ ਕਦਰ ਨਾਲ ਲੰਮੀ ਹੋ ਗਈ ਵਾਟ ਐ, ਬੱਚਿਆਂ ਦੀ ਕੁਦਰਤ ਨਾਲ ਲੰਮੀ ਹੋ ਗਈ ਵਾਟ ਐ, ਕਿਉਂਕਿ ਜਾਗਰੂਕਤਾ ਦੀ ਵੀ ਬਹੁਤ ਘਾਟ ਐ। ਬੱਚਿਆਂ, ਛੱਡ ਦਿਓ ਪੈਸੇ ਪਿੱਛੇ ਦੌੜਨਾ, ਛੱਡ ਦਿਓ ਪਿੱਛੇ ਪੈਸੇ ਦੌੜਨਾ, ਕਿਹੜਾ ਪਹਿਲਾਂ ਰਹੇ ਸਮਰਾਟ ਆ। ਇੰਨਾ ਖਿਲਵਾੜ ਦੇਖ ਕੇ ਧਰਤੀ ਸਾਹਬ ਰੋਲਦੀ ਆ, ਇੰਨਾ ਖਿਲਵਾੜ ਦੇਖ ਕੇ ਧਰਤੀ ਸਾਹਬ ਰੋਲਦੀ ਆ। ਸਿੱਧੂ ਸਿਦਕ ਦੀਆਂ ਗੱਲਾਂ ਨੂੰ ਬੁੱਟਰ ਵਾਲਿਓ ਦੁਨੀਆ ਕਿੱਥੇ ਘੋਲਦੀ ਆ। ਕੰਨ ਲਾ ਕੇ ਸੁਣਿਓ ਲੋਕੋ, ਮੈਂ ਚੀਕ ਬੋਲਦੀ ਆਂ। ਮੈਂ ਚੀਕ ਆਂ ਰੋਂਦੇ ਪੰਜਾਬ ਦੀ, ਮੈਂ ਚੀਕ ਆਂ ਰੋਂਦੇ ਪੰਜਾਬ ਦੀ, ਸਕੇ ਭਾਈਆਂ 'ਚ ਪੈਂਦੇ ਵਿਵਾਦ ਦੀ, ਘਰੋਂ ਕੱਢੇ ਮਾਪਿਆਂ ਦੇ ਵਿਰਾਗ ਦੀ, ਬਿਨ ਮਾਂ ਬੱਚੇ ਦੀ ਰੋਂਦੀ ਆਵਾਜ਼ ਦੀ, ਰਿਸ਼ਤਿਓਂ ਉਖੜੇ ਹੋਏ ਜਨਾਬ ਦੀ, ਲੋਕ ਭੁੱਲ ਗਏ ਜੋ ਤਾਲ ਰਬਾਬ ਦੀ। ਮੈਂ ਕੋਈ ਸਿੱਧੂ ਸਿਦਕ ਨਹੀਂ, ਮੈਂ ਰੋਂਦੇ ਹੋਏ ਪੰਜਾਬ ਦੀ ਚੀਕ ਬੋਲਦੀ ਆਂ। ਮੈਂ ਚੀਕ ਆਂ ਰੋਂਦੇ ਪੰਜਾਬ ਦੀ, ਮੈਂ ਚੀਕ ਆਂ ਰੋਂਦੇ ਪੰਜਾਬ ਦੀ। ਧੰਨਵਾਦ।
ਜੋ ਆਪਾਂ ਵੇਖਿਆ, ਆਪਣੇ ਸਾਹਮਣੇ ਰੱਖੀ। ਮੈਂ ਨਿਰੰਜਨ ਬੋਹਾ ਜੀ ਨੂੰ ਕਿਹਾ, ਭਰਾ ਯਾਰ, ਮੈਨੂੰ ਕਿਤੇ ਡਾਕਟਰ ਸਾਹਿਬ ਸਿੰਘ ਨਾਲ ਮਿਲਾ। ਮੌਕਾ ਮਿਲਿਆ। ਗੁਰਮੇਲ ਸਿੰਘ ਜੀ ਬੋਡੇ ਬੜੇ ਬੜੇ ਪੁਰਾਣੇ ਮਿੱਤਰ ਹੈ। ਇਹਨਾਂ ਨੇ ਮੈਨੂੰ ਕਿਹਾ ਵੀ ਤੁਹਾਨੂੰ ਉੱਥੇ ਸਪੈਸ਼ਲ ਲੈ ਕੇ ਜਾਣਾ। ਮੈਂ ਕਿਹਾ, ਭਰਾ, ਨਾਟਕ ਨੂਟਕ ਮੇਰੀ ਰੁਚੀ ਬਹੁਤ ਘੱਟ ਹੈ। ਨਹੀਂ, ਕਹਿੰਦੇ ਡਾਕਟਰ ਸਾਹਿਬ ਸਿੰਘ ਜੀ ਦਾ ਨਾਟਕ ਹੈ। ਮੈਂ ਉਸੇ ਵੇਲੇ ਆਪਣੇ ਆਪ ਨੂੰ ਧੰਨ ਭਾਗ ਸਮਝਿਆ ਵੀ ਐਡੇ ਵੱਡੇ ਮਹਾਂਪੁਰਸ਼, ਮੈਂ ਤਾਂ ਇਹਨਾਂ ਨੂੰ ਮਹਾਂਪੁਰਸ਼ ਹੀ ਕਹਾਂਗਾ, ਵੀ ਐਡੇ ਵੱਡੇ ਮਹਾਂਪੁਰਸ਼ ਦੇ ਨਾਲ ਜਾ ਕੇ ਮੇਰੇ ਦਰਸ਼ਨ ਹੋਣੇ ਹੈ। ਦੋਸਤੋ, ਉਹ ਵੇਖ ਕੇ ਅੱਜ ਜੋ ਆਪਾਂ ਵੇਖਿਆ, ਧੰਨ ਹੈ ਇਹੋ ਜਿਹੇ ਲਿਖਾਰੀ, ਧੰਨ ਹੈ ਇਹੋ ਜਿਹੇ ਨਾਟਕਕਾਰ। ਮੈਂ ਸਮਝਦਾ ਇਹੋ ਜਿਹੇ ਨਾਟਕ ਹਰ ਗਲੀ ਨੁੱਕੜ ਦੇ ਵਿੱਚ ਕਰ ਰਹੇ ਹੈ, ਹੋਣੇ ਚਾਹੀਦੇ ਹੈ। ਦੋਸਤੋ, ਮੈਂ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦੀ ਤੇ ਸਾਹਿਬ ਸਿੰਘ ਜੀ ਦਾ, ਗੁਰਮੇਲ ਸਿੰਘ ਬੋਡੇ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ। ਮੈਂ ਆਪਣੇ ਵੱਲੋਂ 5000 ਰੁਪਏ ਇਸ ਨਾਟਕ ਮੰਚ ਦੇ ਕਲਾਕਾਰਾਂ ਨੂੰ ਤੁੱਛ ਜਿਹੀ ਭੇਟ ਦੇ ਰਿਹਾ। ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਸਰ, ਸਾਡੀ ਹੌਸਲਾ ਅਫਜ਼ਾਈ ਲਈ। ਤੇ ਹੁਣ ਮੈਂ ਬੇਨਤੀ ਕਰਾਂਗੀ ਰਣਵੀਰ ਸਿੰਘ ਘੋਲੀਆ ਜੀ ਨੂੰ ਕਿ ਉਹ ਆਪਣੇ ਵਿਚਾਰ ਰੱਖਣ। ਇਸ ਤੋਂ ਉਪਰੰਤ ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਭਾਸ਼ਾ ਅਫਸਰ
ਵਾਲਾ ਬਹੁਤ ਕੁਛ ਹੈ, ਸਮਾਂ ਥੋੜ੍ਹਾ ਹੈ। ਔਰ ਮੈਂ ਵੀ ਇਹ ਨਾਟਕ ਦੇ ਵਿੱਚੋਂ ਜੋ ਸੁਣਿਆ, ਦੇਖਿਆ, ਵਾਕਿਆ ਰੂਹ ਕੰਬ ਗਈ। ਕੁਛ ਦਿਨ ਪਹਿਲਾਂ ਡਾਕਟਰ ਸਾਹਿਬ, ਕੈਪਟਨ ਸਾਹਿਬ ਆਪਣੇ ਘੋਲੀਆ ਕਲਾਂ ਗਏ ਸੀਗੇ, ਤਾਂ ਇਹਨਾਂ ਨੇ ਉੱਥੇ ਸਾਨੂੰ ਸੱਦਾ ਦੇ ਕੇ ਆਂਦਾ। ਮੈਂ ਕੋਈ ਰਾਈਟਰ ਤਾਂ ਹੈ ਨਹੀਂ ਗਾ, ਲੇਕਿਨ ਮੈਂ ਉਸ ਪਿੰਡ ਤੋਂ ਜ਼ਰੂਰ ਹਾਂ ਕਿ ਮੇਰੇ ਪਿੰਡ ਵੱਡੇ ਘੋਲੀਏ ਦੇ ਬਹੁਤ ਰਾਈਟਰ ਹੈ। ਔਰ ਦਾਸ ਦੀ ਤਾਂ ਸਾਰੀ ਉਮਰ ਬਾਹਰ ਹੀ ਲੰਘੀ ਹੈ। ਔਰ ਸ਼ਾਰਟ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਜਿਹੜੀਆਂ ਵਿੱਚੋਂ ਲਈਏ, ਜਿਵੇਂ ਭਾਈ ਸਾਹਿਬ ਹੋਰਾਂ ਨੇ ਉਹ ਕੌਲਾ ਨਹੀਂ ਠੂਠਾ ਹੀ ਸੀ ਜਿਹੜਾ ਕਿਹਾ ਸੀ ਬਾਹਰ ਲੈ ਕੇ ਜਾਓਗੇ, ਵਾਕਿਆ ਅਸੀਂ ਠੂਠੇ ਲੈ ਕੇ ਗਏ ਸੀ। ਕਾਰ ਰਿਟਾਇਰ ਹੋ ਕੇ ਮਨ ਕੀਤਾ ਵੀ ਪਿੰਡ ਚੱਲੀਏ। ਉੱਥੇ ਵੀ ਦਾਸ ਕੈਲੀਫੋਰਨੀਆ ਦੇ ਵਿੱਚ ਰਹਿੰਦਾ ਆ, ਸਨ ਫਰਾਂਸਿਸਕੋ ਦੇ ਵਿੱਚ ਸਰਕਾਰੀ ਜੌਬ ਤੋਂ ਰਿਟਾਇਰ ਹੋਇਆ। ਤਾਂ ਕਈ ਗੱਲਾਂ ਕੈਪਟਨ ਸਾਹਿਬ ਹੋਰਾਂ ਨਾਲ ਵੀ ਹੋਈਆਂ, ਤਾਂ ਦੇਖਿਆ ਕਿ ਇੱਕ ਤਾਂ ਬਾਹਰ ਜਾ ਕੇ ਦੇਖਿਆ ਕਿ ਪਤਾ ਨਹੀਂ ਤਾਂ ਸਾਡੇ ਗੁਰੂ ਗੋਰਿਆਂ ਕੋਲੋਂ ਆਏ ਸੀ, ਪਤਾ ਨਹੀਂ ਗੋਰੇ ਸਾਡੇ ਗੁਰੂਆਂ ਕੋਲੋਂ ਗਏ ਸੀ। ਜਿਵੇਂ ਇਹਨਾਂ ਨੇ ਦੱਸਿਆ ਕਿ ਉੱਥੇ ਏਕ ਦੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਉੱਥੇ ਜਾਤ ਪਾਤ ਹੈ ਨਹੀਂ। ਨੰਬਰ 2, ਕਿਰਤ ਕਰਨਾ, ਹਰ ਕੋਈ ਕਿਰਤ ਕਰਦਾ ਔਰ ਵੰਡ ਕੇ ਛਕਣਾ, ਜੋ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਨਾਅਰੇ ਹੈ, ਹਰ ਕੋਈ ਵੰਡ ਕੇ ਛਕਦਾ, ਬੱਚਿਆਂ ਨੂੰ ਦਿੰਦੇ ਆ, ਬਜ਼ੁਰਗਾਂ ਨੂੰ ਦਿੰਦੇ ਆ ਤੇ ਨੌਜਵਾਨਾਂ ਤੋਂ, ਕੰਮ ਵਾਲਿਆਂ ਤੋਂ ਟੈਕਸ ਲੈਂਦੇ ਆ। ਟੈਕਸ ਵਾਲਾ ਬਹੁਤ ਕੁਛ ਹੈ, ਸਮਾਂ ਥੋੜ੍ਹਾ ਹੈ। ਔਰ ਮੈਂ ਵੀ ਇਹ ਨਾਟਕ ਦੇ ਵਿੱਚੋਂ ਜੋ ਸੁਣਿਆ, ਦੇਖਿਆ, ਵਾਕਿਆ ਰੂਹ ਕੰਬ ਗਈ। ਕੁਛ ਦਿਨ ਪਹਿਲਾਂ ਡਾਕਟਰ ਸਾਹਿਬ, ਕੈਪਟਨ ਸਾਹਿਬ ਆਪਣੇ ਘੋਲੀਆ ਕਲਾਂ ਗਏ ਸੀਗੇ, ਤਾਂ ਇਹਨਾਂ ਨੇ ਉੱਥੇ ਸਾਨੂੰ ਸੱਦਾ ਦੇ ਕੇ ਆਂਦਾ। ਮੈਂ ਕੋਈ ਰਾਈਟਰ ਤਾਂ ਹੈ ਨਹੀਂ ਗਾ, ਲੇਕਿਨ ਮੈਂ ਉਸ ਪਿੰਡ ਤੋਂ ਜ਼ਰੂਰ ਹਾਂ ਕਿ ਮੇਰੇ ਪਿੰਡ ਵੱਡੇ ਘੋਲੀਏ ਦੇ ਬਹੁਤ ਰਾਈਟਰ ਹੈ।
ਔਰ ਦਾਸ ਦੀ ਤਾਂ ਸਾਰੀ ਉਮਰ ਬਾਹਰ ਹੀ ਲੰਘੀ ਹੈ। ਔਰ ਸ਼ਾਰਟ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਜਿਹੜੀਆਂ ਵਿੱਚੋਂ ਲਈਏ, ਜਿਵੇਂ ਭਾਈ ਸਾਹਿਬ ਹੋਰਾਂ ਨੇ ਉਹ ਕੌਲਾ ਨਹੀਂ ਠੂਠਾ ਹੀ ਸੀ ਜਿਹੜਾ ਕਿਹਾ ਸੀ ਬਾਹਰ ਲੈ ਕੇ ਜਾਓਗੇ, ਵਾਕਿਆ ਅਸੀਂ ਠੂਠੇ ਲੈ ਕੇ ਗਏ ਸੀ।
ਸਾਡੇ ਬਹੁਤ ਹੀ ਪਿਆਰੇ ਮਿੱਤਰ, ਬਹੁਤ ਹੀ ਕੌਮਾਂਤਰੀ ਸ਼ਖਸੀਅਤ ਡਾਕਟਰ ਜੈਰਾਮ ਜੀ ਕੱਕੜ ਅਤੇ ਸਾਰੇ ਹੀ ਜਿਹੜੇ ਇੱਥੇ ਪਧਾਰੇ ਨੇ, ਸਾਡੇ ਜਿੰਨਿਆਂ ਵੀ ਤੁਸੀਂ ਆਏ ਹੈ, ਸਾਡੀਆਂ ਪਲਕਾਂ ਤੁਹਾਨੂੰ ਸਵਾਗਤ ਕਰਦੀਆਂ ਨੇ। ਤੁਹਾਡਾ ਹਰ ਕਦਮ ਸਾਡੇ ਸਿਰ ਮੱਥੇ। ਤੇ ਮੈਂ ਇਹੀ ਕਹਿ ਰਿਹਾ ਕਿ ਅੱਜ ਤੋਂ 1.5 ਸਾਲ ਪਹਿਲਾਂ ਡਾਕਟਰ ਸਰਬਜੀਤ ਕੌਰ ਜੀ ਦੇ ਉੱਦਮ ਨਾਲ ਕੁਝ ਬੌਧਿਕ ਪੱਖੋਂ ਚੇਤੰਨ ਬੇਟੀਆਂ ਨੇ, ਜਿਹੜੀਆਂ ਇਹ ਚਾਹੁੰਦੀਆਂ ਨੇ ਕਿ ਸਮਾਜ ਵਧੀਆ ਹੋਵੇ, ਸਮਾਜ ਦੀ ਸੋਚ ਔਰਤਾਂ ਪ੍ਰਤੀ ਬਦਲੇ, ਇਹ ਸੰਕਲਪ ਲੈ ਕੇ ਚੱਲੀਆਂ ਨੇ। ਅਤੇ ਇਹਨਾਂ ਨੇ ਇਸ ਤੋਂ ਪਹਿਲਾਂ ਦਸੰਬਰ ਮਹੀਨੇ ਇੱਕ ਬੱਚਿਆਂ ਨੂੰ ਸਾਹਿਤ ਨਾਲ ਜੋੜਨ ਲਈ ਉਹਨਾਂ ਤੋਂ ਕਹਾਣੀਆਂ, ਕਵਿਤਾਵਾਂ, ਪ੍ਰਾਇਮਰੀ, ਮਿਡਲ, ਹਾਈ, ਪਲੱਸ 2 ਤੱਕ ਦਾ ਜਿਹੜੇ ਮੁਕਾਬਲੇ ਹੈ, ਉਹ ਦਸੰਬਰ ਮਹੀਨੇ ਆਯੋਜਿਤ ਕਰਵਾਏ ਅਤੇ ਉਹਨਾਂ ਵਿੱਚੋਂ ਕਿੰਨੇ ਹੀ ਬਾਲ ਲੇਖਕ ਜਿਹੜੀਆਂ ਹੈਗੀਆਂ ਸੀ, ਕਿਉਂਕਿ ਬਾਲ ਲੇਖਕ ਆਪ ਆਪ ਲਿਖਣ ਲੱਗੇ ਨੇ ਤੇ ਕਿਉਂਕਿ ਸਾਡੇ ਸਾਹਿਤ ਦੇ ਵਿੱਚ ਬਾਲ ਸਾਹਿਤ ਦੀ ਬਹੁਤ ਘਾਟ ਹੈ, ਇਹ ਇੱਕ ਇਹਨਾਂ ਦਾ ਬਹੁਤ ਤਕੜਾ ਉੱਦਮ ਹੈ। ਅਤੇ ਇਸ ਤੋਂ ਇਲਾਵਾ ਡਾਕਟਰ ਸਰਬਜੀਤ ਕੌਰ ਜੀ ਬਰਾੜ, ਜਿਹੜੇ ਕਿ ਬਿਰਧ ਆਸ਼ਰਮਾਂ ਵਿੱਚ ਜਾਂ ਜਿਹੜੇ ਗਰੀਬ ਬੱਚੇ ਹੈ, ਉਹਨਾਂ ਦੀ ਸੇਵਾ ਲਈ ਸਮਰਪਿਤ ਹੈ। ਆਪਣੇ ਜਿਹੜਾ ਡਾਕਟਰ ਵਰਗੇ ਇੱਕ 24 ਘੰਟੇ ਹਾਜ਼ਰ ਰਹਿਣ ਵਾਲੇ ਕਿੱਤੇ ਵਿੱਚੋਂ ਟਾਈਮ ਕੱਢ ਕੇ ਵੱਖ-ਵੱਖ ਅਦਾਰਿਆਂ ਨੂੰ ਸਮਾਂ ਦੇਣਾ ਤੇ ਏਡੀ ਵੱਡੀ ਸਭਾ ਜਿਹੜੀ ਕਿ 4-5 ਜ਼ਿਲ੍ਹਿਆਂ ਵਿੱਚ ਸਰਗਰਮ ਹੈ, ਉਹਨਾਂ ਨੂੰ ਚਲਾਉਣਾ, ਉੱਥੇ ਲੋਕਾਂ ਨੂੰ ਬੌਧਿਕ ਚੇਤਨਤਾ ਦੇਣ ਲਈ ਪ੍ਰੋਗਰਾਮ ਕਰਵਾਉਣੇ।
ਵਾਕਈ ਹਲੂਣ ਦੇਣ ਵਾਲੀ ਸੀ। ਔਰ ਜੋ ਕੁਛ ਜੋ ਇਹਦੇ ਵਿੱਚ ਅਸੀਂ ਦੇਖਿਆ, ਇਹ ਇੱਕ ਕੌੜੀ ਸੱਚਾਈ ਹੈ ਕਿ ਸਾਡੇ ਸਮਾਜ ਦੇ ਵਿੱਚ, ਇਸ ਧਰਤੀ ਦੇ ਉੱਤੇ, ਸਾਡੇ ਦੇਸ਼ ਦੇ ਵਿੱਚ ਦਬੇ ਕੁਚਲੇ ਵਰਗ ਦੇ ਜਿਹੜੇ ਲੋਕ ਨੇ, ਇਸ ਤਰ੍ਹਾਂ ਦਾ ਮਾਨਸਿਕ ਸੰਤਾਪ, ਇਸ ਤਰ੍ਹਾਂ ਦੀ ਮਾਨਸਿਕ ਪੀੜਾ ਸਦੀਆਂ ਤੋਂ ਅਸਲ ਦੇ ਵਿੱਚ ਹੰਢਾਉਂਦੇ ਆਏ ਨੇ ਔਰ ਅਜੇ ਵੀ ਹੰਢਾ ਰਹੇ ਨੇ। ਇਹਦੇ ਨਾਲ ਸਾਨੂੰ ਸਾਡੇ ਸੋਸ਼ਲ ਸਟਰਕਚਰਸ ਨੇ, ਇਸ ਦੇਸ਼ ਦੇ ਜਿਹੜੇ ਇਕਨੋਮਿਕ ਸਟਰਕਚਰਸ ਨੇ, ਉਹਨਾਂ ਦੀਆਂ ਵਿਸੰਗਤੀਆਂ ਦੇ ਉੱਪਰ ਸ਼ਰਮ ਮਹਿਸੂਸ ਹੁੰਦੀ ਹੈ। ਸੋ ਬਹੁਤ ਮਿਹਨਤ ਦੇ ਨਾਲ ਇਹ ਨਾਟਕ ਪੇਸ਼ ਕੀਤਾ ਗਿਆ। ਡਾਕਟਰ ਸਾਹਿਬ ਸਿੰਘ, ਸਲੂਟ ਤੁਹਾਨੂੰ।